ਸਰਦਾਰ ਜੀ ਕੱਲ ਕੋ ਫਿਰ ਕੰਮ ਪਰ ਪੱਕਾ ਸਮਝੂ ਹਾਂ ਕੱਲ ਕੋ ਸਵੇਰ ਆ ਜਾਣਾ ਮੈਂ ਤੇਰੇ ਕੋ ਦੋਨੋਂ ਖੇਤ ਦਿਖਾ ਲਾਉਂਗਾ ਇਧਰ ਵਾਲਾ ਵੀ ਉਧਰ ਵਾਲਾ ਵੀ ਅਮੇਜ਼ਿੰਗ ਸਰਦਾਰ ਜੀ ਮੈਂ ਆਪਣੀ ਅੰਮਾ ਕੋ ਫੋਨ ਲਗਾ ਕੇ ਬੋਲਤਾ ਹੂੰ ਕਿ ਮੁਝ ਕੋ ਕੰਮ ਮਿਲ ਗਿਆ ਵਾਓ ਠੀਕ ਹੈ ਤੇਰੀ ਮਾਂ ਨੂੰ ਨਾ ਤੁਹਾਡੇ ਘਰੇ ਸਾਰਿਆਂ ਨੂੰ ਫੋਨ ਲਾ ਕੇ ਕਹਿ ਦੇ ਵੀ ਖੁਸ਼ਖਬਰੀ ਹੈ सरदार गया। हाँ हेलो अम्मा नमस्ते तेना एक खुशखबरी खबरी बताऊ काम मिल गो छो हाँ हां बहुत अच्छा सरदार छे मुझको फ्री रोटी और चार हजार रुपए पर महीना हाँ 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 टेंशन ना लो अम्मा ठीक है।, है हाँ नहीं बहुत अच्छा स्वभाव बहुत अच्छा है ओके हाँ मुझको फोन लगाते रहियो ओके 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 नमस्ते पाए लागू तू तो बोले हिंदी जी बहुत बढ़िया बोल लेना है ਲੈ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਿ ਤਾਰੇ ਬਾਰੇ ਜੇ ਕਰ ਗਿਆ ਮਾਮ ਛੇ ਮਾਮ ਛੇ ਜੇ ਚੱਲ ਠੀਕ ਹੈ ਆ ਜਾ ਮੱਲ ਤੈਨੂੰ ਮਿਰਚਾਂ ਮੁਰਚਾਂ ਦਿਖਾ ਲਿਆਵਾਂ ਨਾਲੇ ਆਪਣੀ ਮੱਕੀ ਮੁੱਕੀ ਰਮਾਉਣ ਵਾਲੀ ਆ ਇਧਰਲੇ ਖੇਤ ਉਹ ਵੀ ਤੈਨੂੰ ਦਿਖਾ ਕੇ ਲਿਆਉਂਗਾ ਪਹਿਲਾਂ ਮਿਰਚਾਂ ਦਿਖਾ ਦਾਂ ਤੈਨੂੰ ਆਪਣਾ ਕਿੱਲਾ ਡੇਢ ਕਿੱਲਾ ਲਾਇਆ ਹੋਇਆ ਮਿਰਚਾਂ ਦਾ ਆ ਦੇਖਾ ਆਪਣਾ ਕਿੱਲਾ ਡੇਢ ਕਿੱਲਾ ਮਿਰਚਾਂ ਦਾ ਹੈ ਬਹੁਤ ਅੱਛਾ ਹੈ ਸਰਦਾਰ ਜੀ ਬਹੁਤ ਅੱਛਾ ਸਰਦਾਰ ਜੀ ਰਹਿਣੇ ਦੀ ਖੁਸ਼ੀ ਮੈਂ ਪੰਗਰੀ ਛਿੰਗਰੀ ਪਾਲੂ ਲੈ ਮੱਲ ਫਿਰ ਨੱਚ ਕੇ ਦਿਖਾ ਤੁਸੀਂ ਕਿਵੇਂ ਜੇ ਨੱਚਦੇ ਹੁੰਨੇ ਹੋ ਤੁਹਾਡਾ ਨੱਚਣਾ ਡਾਂਸ ਕਰਨਾ ਵੀ ਅਲੱਗ ਹੀ ਹੁੰਦਾ ਹੈ ਪੰਜਾਬੀਆਂ ਨਾਲੋ ਦਿਖਾ ਫਿਰ ਹੋ ਜਾ ਸ਼ੁਰੂ ਮੇਰਾ ਸਰਦਾਰ ਮੁੰਡੇ ਕੰਮ ਦੇ ਦਿਓ ਰੇ ਮੇਰਾ ਸਰਦਾਰ ਮੁੰਡੇ ਕੰਮ ਦੇ ਦਿਓ ਰੇ ਬੜਾ ਅੱਛਾ ਸੁਭਾਅ ਉਨ੍ਹਾਂ ਦਾ